2 ਸਾਲ ਪਹਿਲਾਂ ਨਹੀਂ, 1947 ਤੋਂ ਪਹਿਲਾਂ ਵੀ ਪਾਣੀ ਆਈ ਜਾਂਦਾ।
ਜੀ।
ਪਰ ਬਦਕਿਸਮਤੀ ਹਾਂ, ਬਦਕਿਸਮਤੀ ਇਸ ਗੱਲ ਦੀ ਸੀ ਵੀ ਅੱਜ ਤੱਕ 78, 79 ਸਾਲ ਹੋ ਗਿਆ ਆਜ਼ਾਦ ਹੋਏ ਨੂੰ, ਪਰ ਢਾਣੀ ਨੱਥਾ ਸਿੰਘ ਵਾਲਿਆਂ ਨੂੰ ਵਾਕਈ ਆਜ਼ਾਦੀ ਹੁਣ ਮਿਲੀ ਹੈ।
ਤੁਹਾਡੀ ਟੈਨਿਓਰ ਦੀ ਗੱਲ ਕਰਦੇ ਹਾਂ। ਜੀ।
ਤਾਂ ਮੈਂ ਬਹੁਤ ਖੁਸ਼ਕਿਸਮਤ ਹਾਂ ਔਰ ਕਰਮਾਂ ਵਾਲਾ ਜਿਹਨੂੰ ਇਹ ਸੇਵਾ ਮਿਲੀ ਹੈ, ਔਰ ਮੈਂ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨੇ ਸਾਲ ਸਬਰ ਰੱਖਿਆ ਤੇ ਆਮ ਆਦਮੀ ਪਾਰਟੀ ਦੀ ਉਮੀਦ ਰੱਖੀ ਔਰ ਝਾੜੂ ਦੇ ਚੋਣ ਨਿਸ਼ਾਨ ਤੇ ਇੱਕ ਮੋਹਰ ਲਾ ਕੇ ਅੱਜ ਹੋਰ ਮੈਨੂੰ ਲੱਗਦਾ 10 ਦਿਨ ਦਾ ਕੰਮ ਹੈ, ਜਦੋਂ ਪਾਣੀ ਖਤਮ ਹੋ ਗਿਆ, ਸੜਕ ਬਣ ਰਹੇਗੀ, ਬਾਕੀ ਪੁਲ ਕੰਪਲੀਟ ਹੋ ਚੁੱਕੀ ਹੈ। ਸੋ ਇਸ ਸਾਰੇ ਪਿੰਡ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਅਸੀਂ ਦੋ ਕਿਸ਼ਤੀਆਂ ਹੁੰਦੀਆਂ ਸੀ ਜੀ। ਇੱਕ ਨੀਲੇ ਰੰਗ ਦੀ, ਇੱਕ ਬਿਨਾਂ ਰੰਗ ਕੀਤੀ।
ਜੀ।
ਉਹ ਮਲਾਹ ਹੁੰਦਾ ਸੀ ਸਾਡਾ ਢਾਣੀ ਫੂਲਾ ਸਿੰਘ ਵਾਲਾ, ਕੀ ਨਾਮ ਸੀ ਬਾਈ ਦਾ? ਜੰਗੀਰ ਸਿੰਘ। ਇੱਕ ਵਾਰ ਤਾਂ ਮੈਨੂੰ ਯਾਦ ਹੈ, 2 ਸਾਲ ਪਹਿਲਾਂ ਕਿਸ਼ਤੀ ਵੀ ਡੁੱਬਣ ਲੱਗੀ ਸੀ, 10-12 ਦਿਨ ਇੱਥੇ ਰਹੇ ਹਾਂ।
ਜੀ।
ਪਰ ਚਲੋ, ਦੋ ਡੈਥ ਵੀ ਹੋਈਆਂ ਮੈਨੂੰ ਯਾਦ ਹੈ, ਪਰ ਬਾਬਾ ਨਾਨਕ ਕਿਰਪਾ ਕਰਨਗੇ। ਇਸ ਗੱਲ ਦੀ ਹੁਣ ਸਾਰੇ ਪਿੰਡ ਨੂੰ ਮੁਬਾਰਕਬਾਦ ਹੈ। ਔਰ ਇਸੇ ਕਰਕੇ ਲੋਕਾਂ ਨੇ ਸਰਕਾਰ ਬਣਾਈ ਸੀ। ਤਕਰੀਬਨ 3.5 ਕਰੋੜ ਰੁਪਈਆ ਲੱਗਿਆ, 3 ਕਰੋੜ 45 ਲੱਖ ਰੁਪਈਆ ਇਸ ਪੁਲ ਨੂੰ ਬਣਾਉਣ ਵਾਸਤੇ। ਔਰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਸਰਕਾਰ ਇਸ ਕਰਕੇ ਲੋਕ ਬਣਾਉਂਦੇ ਆ ਵੀ ਸਰਕਾਰਾਂ ਤੋਂ ਲੋਕਾਂ ਨੇ ਕੰਮ ਲੈਣੇ ਹੁੰਦੇ ਆ ਔਰ ਸਰਕਾਰ ਲੋਕਾਂ ਨੂੰ ਸਹੂਲਤ ਦੇਵੇ।
ਜੀ।
ਸੋ ਮੈਂ ਸਾਰੇ ਪਿੰਡ ਵਾਸੀਆਂ ਨੂੰ ਇਸ ਗੱਲ ਦੀ ਮੁਬਾਰਕਬਾਦ ਵੀ ਦੇਣਾ ਔਰ ਮੁੱਖ ਮੰਤਰੀ ਪੰਜਾਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਫੰਡ ਮੇਥੋਂ ਲਿਸਟ ਮੰਗੀ ਸੀ ਵੀ ਤਿੰਨ ਕੰਮ ਤੁਸੀਂ ਪ੍ਰਾਇਓਰਟੀ ਤੇ ਦੱਸ ਦਿਓ, ਔਰ ਇੱਕ ਕੰਮ ਉਹਦੇ 'ਚ ਢਾਣੀ ਨੱਥਾ ਸਿੰਘ ਵਾਲਾ ਪੁਲ ਸੀ, ਇੱਕ ਕੰਮ ਉਹਦੇ 'ਚ ਸਾਡਾ ਜਲਾਲਾਬਾਦ ਐਫਐਫ ਰੋਡ ਦਾ ਬਾਈਪਾਸ ਸੀ ਔਰ ਇੱਕ ਟਾਹਲੀ ਵਾਲਾ ਸੇਮ ਪ੍ਰੋਜੈਕਟ ਸੀ, ਜਿਹੜੇ ਤਿੰਨੋਂ ਹੁਣ ਪੂਰੇ ਹੋ ਚੁੱਕੇ ਆ।
ਜੀ।
ਅਗਲੇ ਹਫਤੇ ਸੇਮ ਪ੍ਰੋਜੈਕਟ ਸਟਾਰਟ ਹੋ ਜਾਣਾ ਹੈ ਔਰ ਬਾਈਪਾਸ ਹੋਰ 2 ਮਹੀਨੇ ਦਾ ਕੰਮ, ਉਹਦੀਆਂ ਪਰਮਿਸ਼ਨਾਂ ਲਈ ਚਲਾ ਗਿਆ ਫੋਰੈਸਟ ਕੋਲ, ਔਰ ਪੁਲ ਤੁਹਾਡੇ ਸਾਹਮਣੇ ਬਣ ਕੇ ਤਿਆਰ ਹੈ।
ਜੀ।
ਔਰ ਲਾਸਟ ਪਿੰਡ ਹੈ ਮੇਰੇ ਹਲਕੇ ਦਾ, ਇਸ ਗੱਲ ਦੀ ਸਭ ਨੂੰ ਮੁਬਾਰਕਬਾਦ। ਹੁਣ ਕਿਸੇ ਨੂੰ ਕਿਸ਼ਤੀ ਦੇ ਵਿੱਚੋਂ ਦਰਿਆ 'ਚ ਟੱਪ ਕੇ ਨਹੀਂ ਜਾਣਾ।
ਜੀ, ਇੱਥੇ ਜਿਹੜੇ ਆਸੇ-ਪਾਸੇ ਦੇ ਪਿੰਡ ਜਿਹੜੇ ਅੱਗੇ ਨਾਲ ਪ੍ਰਭਾਵਿਤ ਹੁੰਦੇ ਸੀ, ਫਸਲਾਂ ਉਹਨਾਂ ਦੀ ਨੁਕਸਾਨੀਆਂ ਜਾਂਦੀਆਂ ਸੀ, ਤੁਸੀਂ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਨੁਕਸਾਨ ਹੋਇਆ?
ਪਹਿਲਾਂ ਇੱਥੇ ਡਾਫ ਲੱਗਦੀ ਹੁੰਦੀ ਸੀ, ਸੜਕ ਸੀ ਨਾ ਵਿੱਚ।
ਜੀ।
ਇਹ ਡਾਫ ਲੱਗਣ ਕਰਕੇ ਪਾਣੀ ਦਾ ਬਹਾਵ ਪ੍ਰੈਸ਼ਰ ਰਹਿੰਦਾ ਸੀ ਪਿੱਛੇ। ਤਾਂ ਹੁਣ ਨਹੀਂ ਤਾਂ ਹੁਣ ਤੱਕ ਤਾਂ ਇੱਕ ਇੱਕ ਕਿੱਲਾ ਹੋਰ ਪਾਣੀ ਉੱਪਰ ਚੜ੍ਹ ਜਾਣਾ ਸੀ।
ਜੀ।
ਪਰ ਹੁਣ ਜਦੋਂ ਸੜਕ ਪਿੱਛੋਂ ਪੱਟਤੀ, ਪੁਲ ਦੇ ਨਾਲ ਪਾਣੀ ਥਰੋ ਹੋਣ ਲੱਗ ਗਿਆ, ਤਾਂ ਪ੍ਰੈਸ਼ਰ ਘੱਟ ਹੈ। ਇੱਕ ਪ੍ਰਭਾਤ ਸਿੰਘ ਵਾਲਾ ਬਹੁਤ ਇਫੈਕਟ ਕਰਦਾ ਸਾਡਾ, ਆਤੂ ਵਾਲਾ ਬਹੁਤ ਇਫੈਕਟ ਕਰਦਾ ਸਾਡਾ, ਔਰ ਚੱਕ ਖੀਵਾ ਔਰ ਢਾਣੀ ਬਚਨ ਸਿੰਘ ਵਾਲੀ ਇਫੈਕਟ ਕਰਦਾ। ਸੋ ਇਸ ਵਾਰੀ ਉਮੀਦ ਹੈ ਵੀ ਸ਼ਾਇਦ ਮਹਾਰਾਜ ਕਿਰਪਾ ਕਰਨਗੇ, ਉਸ ਪਰਮਾਤਮਾ ਅੱਗੇ ਆਪਣਾ ਜ਼ੋਰ ਨਹੀਂ, ਪਰ ਅਰਦਾਸ ਕਰ ਸਕਦੇ ਵੀ ਉਹਨਾਂ ਨੂੰ ਨੁਕਸਾਨ ਨਾ ਹੋਵੇ।
ਜੀ।
ਬਾਕੀ ਪੰਜਾਬ ਸਰਕਾਰ ਔਰ ਇਹਨਾਂ ਦਾ ਪੁੱਤਰ ਇਹਨਾਂ ਦੇ ਨਾਲ ਹੈ। ਮੇਰੇ ਵੱਲੋਂ ਕੋਈ ਕਮੀ ਨਹੀਂ। ਉਹੀ ਗੋਲਡੀ ਹੈ ਜਿਹਨੂੰ ਗੋਲਡੀ ਨੂੰ 2022 ਚ ਲੈ ਕੇ ਆਏ ਸੀ, ਅੱਜ ਵੀ ਉਹੀ ਹੈ।
ਜੀ।
ਸੋ ਮੇਰਾ ਫਰਜ਼ ਬਣਦਾ ਹੈ ਆਪਦੀ ਡਿਊਟੀ ਪੂਰੀ ਕਰਨ ਦਾ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ, ਮੈਂ ਇਹਨਾਂ ਲਈ ਹਮੇਸ਼ਾ ਆਵਾਂ।
ਸਭ ਤੋਂ ਪਹਿਲਾਂ ਸਾਡੇ ਹਲਕੇ ਦੇ ਐਮਐਲਏ ਜਗਦੀਪ ਕੰਬੋਜ ਗੋਲਡੀ ਜੀ ਦਾ ਲੱਖ ਲੱਖ ਨਹੀਂ, ਕਰੋੜ ਕਰੋੜ ਵਿੱਚ ਧੰਨਵਾਦ ਕਰਨੇ ਆ, ਜਿਹੜੇ ਕਿ ਸਾਨੂੰ ਅੱਜ ਤੋਂ 70-80 ਸਾਲਾਂ ਬਾਅਦ ਚੀਜ਼ ਮਿਲੀ ਏ।
ਪਿਛਲੇ ਦੋ 23, 22, 23 'ਚ ਹੀ ਸਾਡਾ ਪਾਣੀ ਆਇਆ ਸੀਗਾ, ਤਕਰੀਬਨ ਤਿੰਨ ਤੋਂ ਚਾਰ ਮੌਤਾਂ ਹੋ ਗਈ ਸੀ, ਜਿਨ੍ਹਾਂ ਕਿ ਐਮਐਲਏ ਸਾਹਿਬ ਨੇ ਖੁਦ ਆਪਣੇ ਚੈੱਕ ਹੱਥੀਂ ਦਿੱਤੇ ਸੀਗੇ। ਸਾਨੂੰ ਲੱਗਦਾ ਕਿ ਜਿਹੜੀ ਅਸਲ ਵਿੱਚ ਆਜ਼ਾਦੀ ਮਿਲਣੀ ਚਾਹੀਦੀ ਸੀ, ਸਾਨੂੰ ਹੁਣ ਮਿਲੀ ਹੈ 2024 ਦੇ ਵਿੱਚ, ਕਿਉਂਕਿ ਸਾਡੀ ਸਭ ਤੋਂ ਵੱਡੀ ਮੰਗ ਹੈਗੀ ਸੀਗੀ, ਐਮਐਲਏ ਸਾਹਿਬ ਨੇ ਪਹਿਲੀ ਰੱਖੀ ਸੀਗੀ, ਇਹਨੇ ਪਹਿਲੀ ਗਾਰੰਟੀ ਦਿੱਤੀ ਸੀ, ਪਹਿਲੀ ਵਾਰੀ ਇਹਨੇ ਪੂਰੀ ਕਰ ਦਿੱਤੀ। ਕਿਉਂਕਿ ਸਾਡੀ ਜਿੰਨੀਆਂ ਵੀ ਵੋਟਾਂ ਪਾਈਆਂ ਨੇ ਤਾਂ ਬਾਰਡਰ ਪੱਟੀ ਦਾ ਸਾਡਾ ਇੱਕ ਇੱਕ ਵੋਟ ਦਾ ਮੁੱਲ ਮੁੜ ਗਿਆ। ਤਕਰੀਬਨ 3.5 ਕਰੋੜ ਦੀ ਪੁਲ ਲਾਗਤ ਨਾਲ ਅੱਜ ਸਾਡੇ ਭੈਣ ਭਰਾ ਜਿੰਨੇ ਵੀ ਆਉਂਦੇ ਜਾਂਦੇ ਨੇ, ਉਹਨਾਂ ਨੂੰ ਜਮਾਂ ਨਹੀਂ ਕੋਈ ਪਰੇਸ਼ਾਨੀ ਆਉਂਦੀ। ਫਿਰ ਵੀ ਦੁਬਾਰਾ ਆਉਣ ਵਾਲੇ ਸਮੇਂ ਦੇ ਵਿੱਚ 27 ਦੇ ਵਿੱਚ ਅਸੀਂ ਦੁਬਾਰਾ ਐਮਐਲਏ ਸਾਹਿਬ ਨੂੰ ਸਪੋਰਟ ਤੇ ਵੋਟ ਕਰਾਂਗੇ।
ਖੁਸ਼ ਹੋ?
ਬਿਲਕੁਲ ਜ਼ਿਆਦਾ। ਸਾਡੇ ਮੁੱਖ ਮੰਤਰੀ ਸਾਹਿਬ ਜਿਹੜੀ ਕਿ ਬੜੇ ਧਿਆਨ ਨਾਲ ਚੀਜ਼ ਸਾਡੀ ਸੁਣਦੇ ਪਏ ਨੇ, ਹਰੇਕ ਹੀ ਗੱਲਬਾਤ ਸੁਣਦੇ ਪਏ ਨੇ। ਸਾਡੇ ਜਿੰਨੇ ਵੀ ਪਿੰਡ ਵਾਸੀ ਹੈਗੇ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ, ਮੈਂ ਸਰਪੰਚ ਢੰਡੀ ਕਦੀਮ ਬਲਵਿੰਦਰ ਸਿੰਘ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਜੀ ਦਾ। ਤੇ ਸਾਡੇ ਮੌਕੇ ਤੇ ਜਾਇਜ਼ਾ ਲੈਣ ਵੀ ਆਏ ਨੇ ਪੁਲ ਦਾ, ਤੇ ਲੋਕ ਲੰਘੇ ਜੱਪੇ ਜਾਂਦੇ ਨੇ, ਬਹੁਤ ਆਸਾਨ ਹੈ। ਲੋਕਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ, ਖਾਦ ਸਪਰੇਅ ਜੋ ਲੈ ਕੇ ਜਾਂਦੇ ਸੀ ਆਰ ਪਾਰ ਲੰਘਣ ਟੱਪਣ ਤੋਂ, ਬੱਚਿਆਂ ਦੇ ਸਕੂਲ ਤੋਂ, ਤੇ ਅੱਜ ਮੁਸ਼ਕਲ ਸਾਰੀ ਜ਼ਿੰਦਗੀ ਵਾਸਤੇ ਜਦੋਂ ਤੱਕ ਵੀ ਪੁਲ ਚੱਲਦੀ ਰਹੇਗੀ, ਦਰਿਆ ਚੱਲਦਾ ਰਹੇਗਾ, ਇਹ ਇਹਨਾਂ ਦਾ ਨਾਮ ਚੱਲਦਾ ਹੀ ਰਹੇਗਾ।
ਜੀ।
ਮੈਂ ਬਹੁਤ ਧੰਨਵਾਦ ਕਰਦਾ ਫਿਰ ਦੁਬਾਰਾ ਔਰ ਜਗਦੀਪ ਕੰਬੋਜ ਗੋਲਡੀ ਜੀ ਦਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ।